ਕੀ ਪਤਾ ਲੱਗਣਾ ਵੀਰ।
ਦੇ ਬਈ।
ਗੱਲ ਹੋ ਜੂ।
ਨਹੀਂ, ਰੁਪਈਆ ਪੰਦਰਾਂ ਹਜ਼ਾਰ ਲੱਗ- ਲੱਗੂਗਾ।
ਮਾੜਾ ਜਿਹਾ ਉੱਚੀ ਬੋਲ, ਅਗਲੇ ਨੂੰ ਵੀ ਸੁਣੇ।
ਮੈਂ ਕਿਹਾ ਪੰਦਰਾਂ ਹਜ਼ਾਰ ਰੁਪਈਆ ਲੱਗੂਗਾ ਤੇ ਇਹ ਨਹੀਂ ਹੈਗਾ ਵੀ ਹਾਂ ਅੱਛਾ ਹੱਟਾ ਕੱਟਾ, ਇਹ ਨਹੀਂ ਹੈਗਾ ਵੀ ਹਾਂ ਝੋਟਾ ਹੈ।
ਹੱਟਾ ਕੱਟਾ ਤਾਂ ਠੀਕ ਆ।
ਝੋਟਾ ਨੀ- ਨੀਟੇ ਝੋਟਾ ਹੈ ਉਹ।
ਹੱਟਾ ਕੱਟਾ ਤਾਂ ਠੀਕ ਆ, ਤਾਂ ਝੋਟਾ ਤਾਂ ਠੀਕ ਆ। ਜਾਂ ਫਿਰ ਤੂੰ ਰੱਖ ਲੈ, ਫਿਰ ਤੂੰ ਵੇਚਣਾ।
ਹਾਂ।
ਨਹੀਂ ਯਾਰ, ਮੈਂ ਮੇਰਾ ਹੁਣ ਉਹ ਮਨ ਭਰ ਗਿਆ ਇਹ ਤੋਂ ਆਪਣੇ ਤੋਂ ਵੀ ਹੁਣ ਯਾਰ ਆਪਾਂ ਵੇਚਦੇ।
ਵੇਚੋ ਨਾ।
ਤੂੰ ਕਿੰਨੇ ਪੈਸੇ ਦਿੰਦਾ ਵੀ?
ਹੋਰ ਵੇਖਿਆ ਪਤਾ ਲੱਗਣਾ ਭਰਾਵਾ।
ਦੇਖਿਆ ਐਡਾ ਹੈਗਾ ਯਾਰ।
ਇੱਧਰਲੇ ਪਾਸੇ ਆਇਆ ਜੀ।
ਯਾਰ ਹਾਂ।
ਦਿਖਾ ਦੇ ਫਿਰ ਜਿਆਦੇ।
ਐਡਾ ਹੈਗਾ।
ਬਹੁਤ ਵਧੀਆ ਯਾਰ। ਹਾਂ।
ਹਾਂ।
ਅੱਛਾ ਗੋਲ ਪਿਆ।
ਨਾ ਤੂੰ ਕੱਟੇ ਦਾ ਦਿੰਨਾ ਕੀ ਆ ਫਿਰ?
ਸਿੰਘ ਸਿੰਘ
ਮੈਂ ਕਿਹੜਾ ਦੇਖਿਆ ਵੀਰ।
ਪੰਦਰਾਂ ਹਜ਼ਾਰ ਮੰਗਦੇ ਤਾਂ।
ਮੰਗੀ ਯਾਰ, ਦੇਖਾਂਗੇ ਤਾਂ ਹੀ ਪਤਾ ਲੱਗਣਾ, ਉਹ ਦੇਖਾਂਗੇ ਤਾਂ।
ਦਿਖਾ ਤਾਂ ਤੈਨੂੰ ਦਿੰਨੇ ਆ, ਦਿਖਾ ਤਾਂ। ਸਾਹਮਣੇ ਦਾ ਘਰ ਆ।
ਦਿਖਾ ਤਾਂ।
ਦਿਖਾ ਦੇ ਫਿਰ।
ਕਿਹੜਾ ਦੂਰ ਜਾਣਾ।
ਨਹੀਂ ਤੂੰ ਉਹਦਾ ਅੱਛਾ ਤੈਨੂੰ ਐ ਦੱਸ ਗੋਲ ਐਨ ਪੂਰਾ।
ਭਰਾ ਚਾਚਾ ਕੀ ਪਤਾ ਲੱਗਿਆ ਗੋਲ ਹੈ।
ਭੱਜ ਜੇ ਨਾ ਤੂੰ।
ਸਿੰਘ ਥੋੜੇ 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 ਨਿਕਲੇ ਨੇ ਹਜੇ।
ਅੱਛਾ।
ਹਾਂ, ਸਿੰਘ ਥੋੜੇ ਥੋੜੇ ਨਿਕਲੇ ਨੇ ਹਜੇ, ਪਰ ਐ ਰਾਜੀ ਆ ਪੂਰਾ, ਇਹੋ ਜਿਹੀ ਗੱਲ ਨਹੀਂ ਹੈਗੀ।
ਹੂੰ।
ਨਾ ਸਿੰਘ ਹਜੇ ਨਿਕਲਦੇ ਨੇ ਹਜੇ ਥੋੜੇ ਥੋੜੇ।
ਹੂੰ।
ਇਹ ਹੈਗਾ।
ਫੇਰ ਰਾਜੀ ਕਿੱਥੋਂ ਹੋਊਗਾ ਕੱਟਾ?
ਮੈਂ ਕਹਣਾ ਪੂਰਾ ਫੁੱਲ।
ਆ।
ਇਹਨੂੰ ਇਹਨੂੰ ਪੁੱਛ ਲੈਣੀ ਨੂੰ। ਇਹਨੇ ਦੇਖ।
ਉਹ ਹੁਣ ਤਾਂ ਉੱਥੋਂ ਹੁਣ ਤੋਂ ਹੁਣ ਤੋਂ ਹੁਣ ਤਾਂ ਖੋਲ ਕੇ ਲੈ ਕੇ ਗਏ ਨੇ ਉੱਥੋਂ।
ਮੈਂ- ਇਹ ਇਹਨੇ ਮੈਂ- ਮੈਨੂੰ ਫੜਾਇਆ, ਇਹਨੇ ਫਿਰ ਕਹਿੰਦਾ ਆ ਫੜ ਕੇ ਭੱਜ ਗਿਆ, ਕਹਿੰਦਾ ਇਹਨੂੰ ਫੜ।
ਦਸ ਫੇਰ ਤਾਂ ਦੇਖ ਲਾ, ਤੇਰੇ ਤਾਂ ਬਾਜ ਨਹੀਂ ਕੱਟਿਆਂ ਵਾਲੀ ਹੈਗੀ।
ਦਿਖਾਏਗਾ
ਤੂੰ ਤਾਂ ਡਰਿਆ ਜਿਹਾ ਖੜਾ ਯਾਰ।
ਤੂੰ ਤਾਂ ਉਹੀ ਡਰਿਆ ਖੜਾ, ਤੇਰੀ ਕੱਟਿਆਂ ਵਾਲੀ ਬਾਜ ਨਹੀਂ।
ਓਏ, ਇਹਦੇ ਕੋਲੇ ਪੈਸੇ
ਬਹਿ ਜਾ, ਆ ਜਾ।
ਪਤਾ ਕੀ ਆ, ਕੱਟਾ ਵੇਚ ਲਾ, ਮੱਝ ਵੇਚ ਲਾ, ਐਂ ਬੋਲਦਾ ਤੂੰ ਤਾਂ।
ਇਹਦੇ ਕੋਲੇ ਪੈਸੇ ਨਹੀਂ ਹੈਗੇ।
ਨਿਕਲੀ ਤੇਰੀ।
ਬੋਲ ਤੇਰਾ ਨਿਕਲਦਾ ਨਹੀਂ, ਕੱਟਿਆਂ ਵਾਲਾ ਇਹ ਨਹੀਂ ਹੈਗਾ ਕੱਟਿਆਂ ਵਾਲਾ।
ਨਾ ਇਹ ਜਾ- ਇਹ ਜਾਲੀ ਕੱਟਣ ਵਾਲਾ ਇਹ।
ਜਾਲੀ ਹੋ
ਬੋਲ ਤਾਂ ਤੇਰਾ ਨਿਕਲੇ। ਉਹ ਕਿੰਨੇ ਦਾ ਦੇਣਾ ਕੱਟਾ?
ਦਿਖਾਏਗਾ ਨਹੀਂ ਤਾਂ ਹੀ ਹੈ ਫਿਰ।
ਨਾ ਨਾ, ਕੱਟਾ ਕਿੰਨੇ ਦਾ ਦੇਣਾ? ਓਏ ਬੋਲਦਾ ਤਾਂ ਹੈ ਨਹੀਂ।
ਉਹ ਪਹਿਲਾਂ ਆਉਂਦੇ ਹੁੰਦੇ ਸੀ ਆਪਣੇ ਮੁੰਡੇ, ਮੈਂ ਕਹਣਾ ਯਾਰ।
ਮੈਂ ਕਹਣਾ ਨੀਟੇ ਉਹ ਤਾਂ ਪੁੱਛਣਾ ਕੁਛ ਉਹ।
ਹਾਂ।
ਐ- ਅੱਛਾ ਬਾਈ ਕੋਲੇ ਪੈਸੇ ਹੈਗੇ ਨੇ?
ਉਹ ਨਾਲ ਦਾ।
ਫਿਰ ਤੂੰ ਹੀ ਹੋਕਾ ਦਿੰਦਾ ਪਈ।
ਉਹ ਜਾ ਓ ਯਾਰ, ਓ ਯਾਰ, ਜਾ ਓ ਯਾਰ।
ਕਹਿੰਦਾ ਉਹ।